ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਵਿੱਚ ਅੱਜ ਸਵੇਰੇ ਨਕੋਦਰ ਰੋਡ ਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿਸ ਵਿੱਚ ਤਿੰਨ ਲੋਕ ਜ਼ਖਮੀ ਹੋ ਗਏ। ਇਸ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਹਾਦਸੇ ਦਾ ਸ਼ਿਕਾਰ ਹੋਏ ਨਿਖਿਲ ਖੋਸਲਾ ਨੇ ਦੱਸਿਆ ਕਿ ਉਹ ਆਪਣੇ ਕਿਸੇ ਨਿੱਜੀ ਕੰਮ ਲਈ ਆਪਣੀ ਕਾਰ ਵਿੱਚ ਸਵਾਰ ਹੋ ਕੇ ਫਗਵਾੜਾ ਤੋਂ ਜੰਡਿਆਲਾ ਵਾਲੀ ਸਾਈਡ ਜਾ ਰਹੇ ਸਨ, ਤਾਂ ਉਸ ਦੌਰਾਨ ਮਾਨਾਵਾਲੀ ਦੇ ਕੋਲ ਸਾਹਮਣੇ ਤੋਂ ਆ ਰਹੇ ਇੱਕ ਟਰੱਕ ਚਾਲਕ ਨੇ ਉਹਨਾਂ ਨੂੰ ਸਿੱਧੀ ਡਰਾਈਵਰ ਵਾਲੀ ਸਾਈਡ ਟੱਕਰ ਮਾਰ ਦਿੱਤੀ ਅਤੇ ਜਿਸ ਦੌਰਾਨ ਉਹ ਕਾਰ ਸਮੇਤ ਰੋਡ ਤੋਂ ਕਾਫੀ ਥੱਲੇ ਜਾ ਕੇ ਡਿੱਗਦੇ ਹਨ। ਉਹਨਾਂ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਉਹਨਾਂ ਦੀ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ ਤੇ ਉਹਨਾਂ ਦੇ ਵੀ ਗੰਭੀਰ ਸੱਟਾਂ ਲੱਗੀਆਂ। ਕਾਰ ਚਾਲਕ ਨਿਖਿਲ ਖੋਸਲਾ ਦੇ ਦੱਸਣ ਮੁਤਾਬਿਕ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਉਧਰ ਇਸ ਹਾਦਸੇ ਦੌਰਾਨ ਪਿੱਛੇ ਤੋਂ ਆ ਰਹੇ ਟਰੈਕਟਰ ਟਰਾਲੀ ਵੀ ਟਰੱਕ ਨਾਲ ਟਕਰਾ ਜਾਂਦੇ ਹਨ, ਜਿਸ ਕਾਰਨ ਟਰੱਕ ਚਾਲਕ ਦੇ ਵੀ ਗੰਭੀਰ ਸੱਟਾਂ ਵੱਜਦੀਆਂ ਹਨ। ਜ਼ਖਮੀਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ। ਉਧਰ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪਹੁੰਚੀ ਸਤਨਾਮਪੁਰਾ ਪੁਲਿਸ ਵੱਲੋਂ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। Phagwara News ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਭਾਈ, ਮੇਰਾ ਨਾਮ ਨਿਖਿਲ ਖੋਸਲਾ ਵਾ ਜੀ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ ਵਾ?
ਭਾਈ, ਆ ਮੈਂ ਰੋਡ ਤੇ ਜਾ ਰਿਹਾ ਸੀ, ਫਗਵਾੜੇ ਤੋਂ ਜੰਡਿਆਲੇ ਚੱਲਾ ਸੀਗਾ ਤੇ ਮੈਂ ਆਪਣੀ ਲੈਫਟ ਸਾਈਡ ਤੇ ਸੀ ਜੰਡਿਆਲੇ ਜਾਂਦੇ ਹੋਏ, ਤੇ ਮੇਰੀ ਰਾਈਟ ਸਾਈਡ ਤੋਂ ਇੱਕ ਟਰੱਕ ਆਇਆ ਜਿਹਨੇ ਕਿ ਮੈਨੂੰ ਬਹੁਤ ਜ਼ੋਰ ਦੀ, ਮਤਲਬ ਰਿਕਸ ਸੀਗਾ ਰਾਈਟ ਤੇ, ਤੇ ਮੇਰੇ ਵਾਲੀ ਸਾਈਡ ਤੇ ਆ ਕੇ ਉਹਨੇ ਮੈਨੂੰ ਸਿੱਧਾ ਗੱਡੀ, ਮੈਨੂੰ ਨਹੀਂ ਪਤਾ ਕਿੱਦਾਂ ਆ ਕੇ ਵੱਜਾ ਕਿੱਦਾਂ ਨਹੀਂ, ਉਹ ਮੇਰੇ ਵਿੱਚ ਆ ਕੇ ਵੱਜਾ। ਮੈਂ ਗੱਡੀ ਸਮੇਤ ਥੱਲੇ ਉਤਰ ਗਿਆ ਕੱਚੇ ਤੇ ਮੇਰੀ ਇੱਕ ਸਾਈਡ ਤੋਂ ਸਾਰੀ ਗੱਡੀ ਡੈਮੇਜ ਹੋ ਗਈ। ਉਹ ਤਾਂ ਮੈਂ ਹੋਸ਼ ਆਉਣ ਤੋਂ ਬਾਅਦ ਦੇਖੀ। ਮੈਂ ਤਾਂ ਇੱਦਾਂ ਗੱਡੀ ਦੇ ਬੇਹੋਸ਼ ਹੋ ਗਿਆ ਸੀਗਾ, ਚੱਕਰ ਆ ਗਏ, ਸਿਰ ਤੇ ਸੱਟ ਸੁੱਟ ਲੱਗੀ ਮੇਰੇ। ਤੇ ਉਸ ਤੋਂ ਬਾਅਦ ਜਦੋਂ ਬਾਹਰ ਆਇਆ ਤਾਂ ਉਦੋਂ ਮੈਨੂੰ ਪਤਾ ਲੱਗਾ ਕਿ ਮੇਰੀ ਗੱਡੀ ਨਹੀਂ ਲੋਸ ਹੋ ਗਈ ਤੇ ਮੇਰੇ ਫਲਾਣੀ ਫਲਾਣੀ ਜਗ੍ਹਾ ਸੱਟਾਂ ਲੱਗੀਆਂ।
ਤੇ ਤੁਸੀਂ ਕਿੱਥੋਂ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ?
ਟਰੱਕ ਵਾਲਾ ਮੈਂ ਫਗਵਾੜੇ ਤੋਂ ਜੰਡਿਆਲਾ ਭਾਈ ਜਾ ਰਿਹਾ ਸੀਗਾ।
ਤੇ ਆ ਉਹ ਕਿੱਧਰੋਂ ਆ ਰਹੇ ਸੀ?
ਤੇ ਉਹ ਜੰਡਿਆਲੇ ਵੱਲੋਂ ਆ ਰਹੇ ਸੀਗੇ।
ਤੇ ਐਕਸੀਡੈਂਟ ਹੋਇਆ ਕਿੱਥੇ ਗਏ?
ਆ ਆਪਣਾ ਫਗਵਾੜੇ ਤੋਂ ਹਰੀਆਬਾਦ ਤੋਂ 5 ਕਿਲੋਮੀਟਰ ਅੱਗੇ ਮਾਨਾਵਾਲੀ ਦੇ ਕੋਲ, 5 ਕਿਲੋਮੀਟਰ ਅੱਗੇ ਮਾਨਾਵਾਲੀ ਦੇ ਕੋਲ ਉੱਥੇ ਐਕਸੀਡੈਂਟ ਹੋਇਆ ਤੇ ਟਰੱਕ ਵਾਲਾ ਔਨ the spot ਨੱਠ ਗਿਆ ਟੱਕਰ ਮਾਰ ਕੇ ਤੇ ਹਜੇ ਤੱਕ ਵਾਪਸ ਨਹੀਂ ਆਇਆ।
ਮਾਨਾ
ਤੇ ਮੈਂ ਤਾਂ ਬਸ ਪ੍ਰਸ਼ਾਸਨ ਕੋਲ ਆਹੀ ਮੰਗ ਕਰਦਾ ਕਿ ਜੀ ਮੇਰੇ ਨਾਲ ਇਨਸਾਫ ਕੀਤਾ ਜਾਵੇ।
ਹੈਂ?
गयूर।
ਹਾਂ, ਕੀ ਮਾਮਲਾ ਕੀ ਜਿਹੜਾ ਐਕਸੀਡੈਂਟ ਹੋਇਆ?
कुछ भी नहीं जी, होंगे हमारे रेंगे ट्रक वाला जाता।
ਹਾਂ।
उसका क्या है, ट्रैक्टर वाले का टायर टार पटा, वो एकदम उनका पाड़ देना मारे मारी, फिर आगे कार में मार दी उनने जाकर।
ਕਿੰਨੇ ਵਿਅਕਤੀ ਸੀਗੇ?
कौन?
ਜਿਹੜੇ ਮਗੀ ਹੋਏ ਆ ਤੁਹਾਡੇ ਫੱਟੜ ਹੋਏ ਆ?
दो ही तो थे हम।
ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
हम नकोदर जा रहे थे।
ਨਕੋਦਰ ਜਾ ਰਹੇ ਸੀ। ਕਹਾਂ ਸੇ ਕਹਾਂ ਜਾ ਰਹੇ ਥੇ?
ਜਲੰਧਰ से नकोदर।
ਜਲੰਧਰ ਤੋਂ। ਹਾਂਜੀ, ਆਪਣਾ?
ਤਰੁਣ ਖੋਸਲਾ ਜੀ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ ਇੱਥੇ?
ਇਹ ਮੇਰਾ ਭਰਾ ਵਾ ਜੀ, ਗੱਡੀ 'ਚ ਸੀ ਆ ਰਿਹਾ, ਘਰੋਂ ਦੇ ਕੰਮ ਤੇ ਜਾ ਰਿਹਾ ਸੀ ਜੀ ਨਕੋਦਰ ਦੀ ਸਾਈਡ, ਤੇ ਮੈਨੂੰ ਫੋਨ ਆ ਰਿਹਾ ਕਿਸੇ ਦਾ ਕਿ ਤੇਰੇ ਭਰਾ ਦਾ ਐਕਸੀਡੈਂਟ ਹੋ ਗਿਆ ਵਾ। ਜਦੋਂ ਅਸੀਂ ਇੱਥੇ ਆ ਕੇ ਦੇਖਿਆ ਫਿਰ ਸਾਰਿਆਂ ਨੇ, ਤੇ ਉਹ ਗੱਡੀ ਟਰੱਕ ਆ ਰਿਹਾ ਸੀ ਜਲੰਡਿਆਲੇ ਵੱਲੋਂ, ਠੀਕ ਹੈ ਜੀ, ਉਹਨੇ ਡਰਾਈਵਰ ਸਾਈਡ ਮਾਰਿਆ ਟਰੱਕ, ਜਿਹਦੇ ਦੇ ਵਿੱਚ ਕਾਰ ਦਾ ਪੂਰੀ ਜਿਹੜਾ ਡੈਮੇਜ ਹੋ ਗਈ ਆ, ਭਰਾ ਦੇ ਸੱਟਾਂ ਲੱਗੀਆਂ ਜਿਹਨੂੰ ਸਿਵਲ ਹਸਪੀਟਲ ਰੈਫਰ ਕਰ ਦਿੱਤਾ। ਉਸ ਤੋਂ ਬਾਅਦ ਇੱਕ ਟਰੈਕਟਰ ਸੀ ਅੱਗੇ, ਉਹਦੇ ਮੁੰਡੇ ਦੇ ਵੀ ਤਾਂ ਉਹਦੇ ਬੱਚੇ ਦੇ ਸੱਟ ਲੱਗੀ ਆ, ਉਹਨੂੰ ਵੀ ਸਿਵਲ ਹਸਪੀਟਲ ਰੈਫਰ ਕੀਤਾ ਵਾ ਜੀ।
ਤੇ ਸਰ, ਕਿੰਨੇ ਵਿਅਕਤੀ ਦੇ ਮਤਲਬ ਕਿ ਇਹਦੇ 'ਚ ਐਕਸੀਡੈਂਟ ਦੇ ਵਿੱਚ?
ਇਹਦੇ ਵਿੱਚ ਤਿੰਨ ਜ਼ਖਮੀ ਹੈ ਜੀ।
ਤਿੰਨ ਜ਼ਖਮੀ ਆ।
ਹਾਂਜੀ।
ਜਾਨਲੇਵਾ ਤਾਂ ਨਹੀਂ ਕੋਈ ਹੋਇਆ?
ਤੇ ਜਾਨਲੇਵਾ ਨਹੀਂ ਹੋਇਆ ਤੇ ਬਾਕੀ ਸਿਵਲ ਹਸਪੀਟਲ ਜਾ ਕੇ ਪਤਾ ਲੱਗੂਗਾ। ਤੇ ਉਸ ਤੋਂ ਬਾਅਦ ਐਂਬੂਲੈਂਸ ਵਾਲਿਆਂ ਨੂੰ ਫੋਨ ਕਰਦੇ ਪਏ ਅਸੀਂ, ਉਹ ਬਹੁਤ ਦੇਰ ਬਾਅਦ ਆਈ ਆ, 2 ਘੰਟੇ ਬਾਅਦ ਹੀ ਐਂਬੂਲੈਂਸ। ਉਹ ਕਹਿੰਦੇ ਜੀ ਫਗਵਾੜੇ ਵਾਲੇ ਜਿਹੜੇ ਬਿਜ਼ੀ ਆ ਤੇ ਜਮਸ਼ੇਰ ਤੋਂ ਆਈ ਆ ਜੀ।
ਐਕਸੀਡੈਂਟ ਕਿੰਨੀ ਦੇਰ ਬਾਅਦ ਹੋਇਆ ਮਤਲਬ ਕਿ?
9:30 ਵਜੇ ਐਕਸੀਡੈਂਟ ਹੋਇਆ ਵਾ ਜੀ।
ਅੱਛਾ ਜੀ।
ਤੇ ਐਂਬੂਲੈਂਸ ਸਾਢੇ ਕੁ ਹੁਣ ਆਈ ਹੈ।
ਤੇ ਤੁਹਾਡੇ ਬ੍ਰਦਰ ਦਾ ਨਾਂ ਕੀ ਆ?
ਨਿਖਿਲ ਖੋਸਲਾ।
ਨਿਖਿਲ ਖੋਸਲਾ।
ਹਾਂਜੀ।
ਇਹ ਕਿੱਥੇ ਦੇ ਰਹਿਣ ਵਾਲੇ?
ਇਹ ਪ੍ਰੀਤ ਨਗਰ 3 ਨੰਬਰ ਗਲੀ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ ਨੂੰ ਜਾਣਕਾਰੀ ਦਿੱਤੀ ਇਸ
ਹਾਂਜੀ, ਪੁਲਿਸ ਨੂੰ ਜਾਣਕਾਰੀ ਦਿੱਤੀ, ਪੁਲਿਸ ਆ ਗਈ ਹੈ ਮੌਕੇ ਤੇ, ਬਿਆਨ ਵਗੈਰਾ ਹੋ ਗਏ ਆ। ਹੁਣ ਸਿਵਲ ਹਸਪੀਟਲ ਚੱਲਦੇ ਆ ਤੇ ਉੱਥੇ ਆ ਕੇ ਕੀ ਕਾਰਵਾਈ ਕਰਦੇ ਪੁਲਿਸ ਨੇ ਕਾਰਵਾਈ ਕਰ।
ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ?
ਮੈਂ ਐਸਆਈ ਜਸਵਿੰਦਰ ਸਿੰਘ, ਥਾਣਾ ਸਤਨਾਮਪੁਰੇ ਫਗਵਾੜੇ ਤੈਨਾਤ ਹਾਂ ਤੇ ਸਾਨੂੰ ਇੱਕ ਕੰਟਰੋਲ ਤੋਂ ਫੋਨ ਆਇਆ ਹੈਗਾ ਵੀ ਇੱਥੇ ਐਕਸੀਡੈਂਟ ਹੋਇਆ ਆ। ਤੇ ਮੌਕੇ ਤੇ ਆਏ ਆ ਤੇ ਇੱਕ ਟਰੈਕਟਰ ਤੇ ਟਰੱਕ ਤੇ ਗੱਡੀ ਦਾ ਐਕਸੀਡੈਂਟ ਹੋਇਆ ਆ। ਤਿੰਨ ਬੰਦੇ ਇੱਥੇ ਇੰਜਰਡ ਹੋਏ ਨੇ, ਜਿਨ੍ਹਾਂ ਨੂੰ ਹਸਪੀਟਲ ਭੇਜ ਦਿੱਤਾ ਹੈ। ਬਾਕੀ ਅਗਲੀ ਕਾਰਵਾਈ ਉਹਨਾਂ ਦੇ ਬਿਆਨਾਂ ਦੇ ਅਮਲ ਵਿੱਚ ਲਿਆਂਦੀ ਜਾਊਗੀ।